ਕ੍ਰਾਂਤੀ ਸਿੱਖਿਆ ਦੇ ਵਿੱਚ ਤਾਂ ਨਹੀਂ, ਪਰ ਆਮ ਆਦਮੀ ਪਾਰਟੀ ਦੇ ਵਿੱਚ ਜ਼ਰੂਰ ਕ੍ਰਾਂਤੀ ਆ ਗਈ ਹੋਊਗੀ, ਕਿਉਂਕਿ ਇਹਨਾਂ ਨੇ ਲਗਾਤਾਰ ਦੀਆਂ ਮੰਤਰੀਆਂ ਦੀਆਂ ਤਨਖਾਹਾਂ ਵਿੱਚ ਵਾਧਾ ਕੀਤੀਆਂ। ਇਹ ਲੋਕਾਂ ਦੇ ਸੰਘਰਸ਼ਾਂ ਨੂੰ ਪੁਲਿਸ ਦੇ ਰਾਹੀਂ ਦਬਾਉਣਾ ਚਾਹੁੰਦੇ ਆ। ਇਸ ਕਰਕੇ ਅੱਜ ਵੀ ਸਾਡੇ ਪ੍ਰਦਰਸ਼ਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਅਸੀਂ ਜਿਹੜਾ ਮੰਗ ਪੱਤਰ ਦੇਣ ਆਏ ਸੀਗੇ, ਉਹ ਸਾਨੂੰ ਐਮਐਲਏ ਗੇਟ ਦੇ ਤੱਕ ਆਉਣ ਜਿਹੜੇ ਉਹ ਰੋਕਿਆ ਗਿਆ ਸੀ। ਧੱਕੇ ਨਾਲ ਵਿਦਿਆਰਥੀ ਵਿਰੋਧ ਆਪਦਾ ਜਿਹੜਾ ਕਰਕੇ ਉਸ ਦੇ ਨਾਲ ਇਹ ਇੱਥੋਂ ਤੱਕ ਜਿਹੜਾ ਪਹੁੰਚੇ ਹੋਏ ਤੇ ਅਸੀਂ ਆਪਦਾ ਧਰਨਾ। ਜਿਹੜੇ ਯੂਪੀ ਬਿਹਾਰ ਵਾਲੇ ਜਾਂ ਹੋਰ ਸਾਰੀਆਂ ਸਟੇਟਾਂ ਨੇ ਪਛੜੀਆਂ ਮੰਨਿਆ ਜਾਂਦੀਆਂ ਪੰਜਾਬ ਨਾਲੋਂ, ਪਰ ਉਹਨਾਂ ਨੇ ਆਪਣੇ ਮੁਕਾਬਲੇ ਸਕੂਲ ਖੋਲ੍ਹੇ ਆ ਤੇ ਇੱਥੇ ਸਕੂਲ ਇਹਨਾਂ ਨੇ ਬੰਦ ਕੀਤੇ ਆ। ਠੀਕ ਹੈ, ਪਰ ਸਾਨੂੰ ਨਹੀਂ ਸੀ ਪਤਾ ਕਿ ਵਿਦਿਆਰਥੀਆਂ ਦਾ ਵਿਦਿਆਰਥੀਆਂ ਦੀ ਪੋਲਿਟਿਕਸ ਇੰਨੀ ਇਹਨਾਂ ਨੂੰ ਖਤਰਨਾਕ ਲੱਗਦੀ ਆ।
ਸਾਡੇ ਐਮਐਲਏ ਸਾਹਿਬ ਉਹ ਚੰਡੀਗੜ੍ਹ ਗਏ ਆ ਤੇ ਉਹ ਜਦੋਂ ਵੀ ਕੱਲ੍ਹ ਨੂੰ ਆ ਜਾਣਗੇ, ਅਸੀਂ ਤੁਹਾਡੀ ਆਹ ਮੰਗ ਪੱਤਰ ਐਮਐਲਏ ਸਾਹਿਬ ਨੂੰ ਆਖਾਂਗੇ, ਤੁਹਾਡਾ ਜ਼ਰੂਰ ਸੀਐਮ ਸਾਹਿਬ ਪਹੁੰਚਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੋਸਤੋ, ਤੁਸੀਂ ਜੁੜ ਚੁੱਕੇ ਹੋ AadSach Tv ਦੇ ਨਾਲ ਤੇ ਮੈਂ ਤੁਹਾਡਾ ਆਪਣਾ ਰਾਜਵਿੰਦਰ ਖੋਖਰ। ਅਹ ਵਿਦਿਆਰਥੀਆਂ ਵੱਲੋਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਆਪਣੀਆਂ ਲੋਕਲ ਮੰਗਾਂ ਨੂੰ ਲੈ ਕੇ ਜਿਹੜਾ ਅਹ, ਆਪਣੇ ਐਮਐਲਏ ਕਾਕਾ ਬਰਾੜ ਜੀ ਨੂੰ ਮੰਗ ਪੱਤਰ ਦਿੱਤਾ ਗਿਆ ਹੈ। ਆਓ ਵਿਦਿਆਰਥੀਆਂ ਦੇ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਆਪਣਾ?
ਸੁਖਪ੍ਰੀਤ ਕੌਰ ਜੀ।
ਆਪਣਾ ਅਹ, ਕਿਸ ਮਸਲੇ ਤੇ ਨੂੰ ਲੈ ਕੇ ਜਿਹੜੀ ਆਪਾਂ ਅੱਜ ਧਰਨਾ ਪ੍ਰਦਰਸ਼ਨ ਕੀਤਾ?
ਅੱਜ ਅਸੀਂ ਮੁਕਤਸਰ ਦੀਆਂ ਵੱਖ-ਵੱਖ ਸੰਸਥਾਵਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਤੇ ਉਹਦੇ ਵਿੱਚ ਇੱਕ ਨਵੀਂ ਸਿੱਖਿਆ ਨੀਤੀ ਦੋ ਹਜ਼ਾਰ ਵੀਹ ਰੱਦ ਕਰਾਉਣ ਦੀ ਮੰਗ ਆ ਕਿ ਨਵੀਂ ਸਿੱਖਿਆ ਨੀਤੀ ਦੋ ਹਜ਼ਾਰ ਵੀਹ ਜਿਹੜੀ ਕੇਂਦਰ ਦੀ ਨੀਤੀ ਆ, ਉਹ ਪੰਜਾਬ ਸਰਕਾਰ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਉਹ ਰੱਦ ਕਰੇ ਤੇ ਆਪਦੀ ਸਿੱਖਿਆ ਨੀਤੀ ਆਪ ਤੈਅ ਕਰੇ।
ਹੋਰ ਕਿਹੜੀਆਂ ਮੰਗਾਂ ਨੇ? ਹੋਰ ਸੰਸਥਾਵਾਂ ਦੇ ਜਿਹੜੇ ਵਿਦਿਆਰਥੀ ਵੀ ਇੱਥੇ ਪਹੁੰਚੇ ਆ ਤੁਹਾਡੇ ਨਾਲ, ਤੇ ਉਹਨਾਂ ਬਾਰੇ ਵੀ ਦੱਸ ਦਿਓ ਜੀ।
ਉਹਦੇ ਵਿੱਚ ਐਮਏ ਪੰਜਾਬੀ ਜਿਹੜੀ ਮੁਕਤਸਰ ਕਾਲਜ ਦੇ ਵਿੱਚ ਹੈ ਨਹੀਂ ਗੀ, ਐਮਏ ਇਤਿਹਾਸ ਤੇ ਐਮਏ ਮਿਊਜ਼ਿਕ, ਇਹ ਤਿੰਨ ਐਮਏ ਦੇ ਕੋਰਸ ਆ ਜਿਹੜਾ ਗਵਰਨਮੈਂਟ ਕਾਲਜ ਦੇ ਵਿੱਚ ਲਿਆਂਦੇ ਜਾਣ। ਸਰਕਾਰੀ ਕਾਲਜ ਜਿਹੜਾ ਰੂਰਲ ਸੈਂਟਰ ਕਾਲਜ ਆ, ਉਹਦੇ ਵਿੱਚ ਨਵੀਂ ਬਿਲਡਿੰਗ ਦੀ ਉਸਾਰੀ ਲਈ ਗ੍ਰਾਂਟ ਜਾਰੀ ਕੀਤੀ ਜਾਵੇ। ਐਮਏ ਤੇ ਰਾਜਨੀਤੀ ਸ਼ਾਸਤਰ ਤੇ ਐਮਏ ਪੰਜਾਬੀ ਦੇ ਕੋਰਸ ਸ਼ੁਰੂ ਕੀਤੇ ਜਾਣ। ਖਾਲਸਾ ਕਾਲਜ ਮੁਕਤਸਰ ਆ, ਉਹਦੇ ਵਿੱਚ ਲਾਇਬ੍ਰੇਰੀ ਲਈ ਗ੍ਰਾਂਟ ਜਾਰੀ ਕੀਤੀ ਜਾਵੇ। ਸਰਕਾਰੀ ਕਾਲਜ ਸਰਕਾਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਆ, ਉਹਦੇ ਵਿੱਚ ਜਿਹੜੀ ਬਿਲਡਿੰਗ ਆ ਉਹ ਛੋਟੀ ਹੈ ਤੇ ਵਿਦਿਆਰਥੀ ਦੋ ਸ਼ਿਫਟਾਂ ਦੇ ਵਿੱਚ ਸਕੂਲ ਜਾਂਦੇ ਹੈਗੇ, ਕਲਾਸਾਂ ਲਾਉਂਦੇ ਆ। ਉਹ ਬਿਲਡਿੰਗ ਜਿਹੜੀ ਹੈਗੀ ਆ ਉਹਦੇ ਵਿੱਚ ਵਾਧਾ ਕੀਤਾ ਜਾਵੇ ਤੇ ਉੱਥੇ ਬੰਦ ਪਈ ਲਾਇਬ੍ਰੇਰੀ ਨੂੰ ਮੁੜ ਤੋਂ ਚਾਲੂ ਕੀਤਾ ਜਾਵੇ। ਆਈਟੀਆਈ ਮੁਕਤਸਰ ਆ, ਉਹਦੇ ਵਿੱਚ ਬਿਲਡਿੰਗ ਜਿਹੜੀ ਅਧੂਰੀ ਪਈ ਆ ਉਹ ਪੂਰੀ ਕੀਤੀ ਜਾਵੇ, ਨਵੀਆਂ ਟ੍ਰੇਡ ਸ਼ੁਰੂ ਕੀਤੀਆਂ ਜਾਣ ਤੇ ਉੱਥੇ ਸਟਾਫ ਭਰਤੀ ਕੀਤਾ ਜਾਵੇ।
ਤੁਸੀਂ ਕਹਿੰਦੇ ਹੋ ਅਹ, ਜਿਹੜੇ ਹੈਗੇ ਆ ਪ੍ਰਿੰਸੀਪਲ ਨਹੀਂ ਹੈ ਸਕੂਲ ਦੇ ਵਿੱਚ, ਤੁਸੀਂ ਕਹਿੰਦੇ ਹੋ ਵੀ ਲਾਇਬ੍ਰੇਰੀ ਨਹੀਂ ਹੈਗੀ, ਪਰ ਅਹ, ਭਗਵੰਤ ਮਾਨ ਆ ਜਿਹੜੇ ਆਪਣੇ, ਉਹ ਕਹਿ ਰਹੇ ਆ ਵੀ ਇੱਥੇ ਜਿਹੜੇ ਹੈਗੇ ਆ ਅਸੀਂ ਸਿੱਖਿਆ ਦੇ ਵਿੱਚ ਕ੍ਰਾਂਤੀ ਬਹੁਤ ਲਿਆਂਦੀ ਹੈ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ, ਇਸ ਬਿਆਨ ਨੂੰ?
ਦੇਖੋ, ਹੁੰਦੇ ਨੇ ਜੋ ਉਹਨਾਂ ਤੋਂ ਹੁੰਦਾ ਹੈਗਾ। ਸਿੱਖਿਆ ਕ੍ਰਾਂਤੀ ਇਸ ਕਰਕੇ ਆਈ ਜਾਂਦਾ ਵੀ ਉਹਨਾਂ ਨੇ ਦਿੱਲੀ ਦੇ ਜਿਹੜੇ ਮੰਤਰੀ ਨੇ ਇੱਥੇ ਪੰਜਾਬ ਦੇ ਵਿੱਚ ਲਿਆ ਕੇ ਬਾਤੇ ਵੀ ਤੁਸੀਂ ਸਿਆਸਤ ਕਰੋ ਇੱਥੇ।
ਪਹਿਲੀ ਗੱਲ ਤਾਂ ਇਹ ਮਸ਼ਹੂਰੀਆਂ ਵਾਲੀ ਸਰਕਾਰ ਰਹੀ ਆ। ਮਸ਼ਹੂਰੀਆਂ ਦੇ ਰਾਹੀਂ ਉਹਨੇ ਬਹੁਤ ਕ੍ਰਾਂਤੀ ਲਿਆਂਦੀ ਆ, ਬਹੁਤ ਬਹੁਤ ਪੋਸਟਰ ਲਾਏ ਆ ਕਿ ਅਸੀਂ ਇੱਥੇ ਵੀ ਛੱਤੀ ਹਜ਼ਾਰ ਨੌਕਰੀਆਂ ਦਿੱਤੀਆਂ ਪੰਜਾਬ ਦੇ ਵਿੱਚ, ਅਸੀਂ ਨੌਜਵਾਨਾਂ ਨੂੰ ਰੁਜ਼ਗਾਰ ਬੇਰੁਜ਼ਗਾਰੀ ਭੱਤਾ ਦੇ ਰਹੇ ਹਾਂ। ਇਸ ਤਰ੍ਹਾਂ ਦੀਆਂ ਉਹਨੇ ਸ਼ੋਸ਼ੇਬਾਜ਼ੀਆਂ ਪੰਜਾਬ ਦੇ ਵਿੱਚ ਕੀਤੀਆਂ ਹੋਈਆਂ, ਪਰ ਅਸਲ ਦੇ ਵਿੱਚ ਜੋ ਹਾਲਤ ਆ ਸਕੂਲਾਂ ਕਾਲਜਾਂ ਦੀ, ਉਹ ਵਿਦਿਆਰਥੀਆਂ ਦੇ ਪ੍ਰੋਟੈਸਟਾਂ ਦੇ ਵਿੱਚੋਂ, ਪ੍ਰਦਰਸ਼ਨਾਂ ਦੇ ਵਿੱਚੋਂ ਬਿਆਨ ਹੁੰਦੀ ਆ।
ਆਹ ਵੀ ਅਸੀਂ ਅਹ, ਸਿੱਖਿਆ ਕ੍ਰਾਂਤੀ ਦੇ ਨਾਂ ਤੇ ਜਿਹੜੇ ਅਸੀਂ ਨਵੇਂ ਸਕੂਲ ਲੈ ਕੇ ਆਂਦੇ ਹੈਗੇ, ਇਸ ਵੀ ਉਦਘਾਟਨ ਵੀ ਕਰ ਰਹੇ ਆ ਪਿਛਲੇ ਦਿਨਾਂ ਦੇ ਵਿੱਚ, ਹੁਣ ਵੀ ਚੱਲ ਰਹੇ ਨੇ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਉਦਘਾਟਨ ਪਹਿਲੀ ਗੱਲ ਤਾਂ ਆਮ ਆਦਮੀ ਪਾਰਟੀ ਨੇ ਨਾ ਹੀ ਤਾਂ ਕੋਈ ਨਵੀਂ ਸੰਸਥਾਵਾਂ ਦੀ ਉਸਾਰੀ ਕੀਤੀ ਆ ਤੇ ਨਾ ਹੀ ਉਹਨਾਂ ਦੇ ਵਿੱਚ ਭਰਤੀਆਂ ਕੀਤੀਆਂ ਕਿਸੇ ਵੀ ਤਰ੍ਹਾਂ ਦੀਆਂ। ਉਹਦੇ ਵਿੱਚ ਇਹ ਆ ਵੀ ਜਿਵੇਂ ਇਹਨਾਂ ਨੇ ਤਿੰਨ ਸਾਲਾਂ ਦੇ ਵਿੱਚ ਕੀਤਾ ਕੁਛ ਨਹੀਂ ਗਾ ਤੇ ਲੋਕਾਂ ਦੇ ਨੱਕੋਂ ਬੁੱਲ੍ਹੋਂ ਲਹਿ ਗਏ ਸੀਗੇ। ਇਹਨਾਂ ਨੂੰ ਲੱਗਾ ਵੀ ਹੁਣ ਕਰਨ ਦੀ ਲੋੜ ਆ, ਚੋਣਾਂ ਵੀ ਸਤਾਈ ਦੀਆਂ ਨੇੜੇ ਆਉਣ ਵਾਲੀਆਂ, ਲੱਗੇ ਕਿ ਅਸੀਂ ਆਮ ਆਦਮੀ ਪਾਰਟੀ ਫਿਰ ਤੋਂ ਦੁਬਾਰਾ ਸੱਤਾ ਦੇ ਵਿੱਚ ਆ ਸਕਦੇ ਹਾਂ। ਇਹਨੇ ਸ਼ੋਸ਼ੇਬਾਜ਼ੀ ਕਰਦੇ ਲਈ ਇਹ ਕੁਛ ਕੀਤਾ। ਸਕੂਲਾਂ ਦੇ ਵਿੱਚ ਗਏ ਆ, ਜਿਹੜੇ ਸਕੂਲਾਂ ਦੀ ਕਦੇ ਸਰਕਾਰ ਨੇ ਸਾਰ ਨਹੀਂ ਲਈ ਹੈਗੀ, ਜਿਹੜੇ ਸਕੂਲ ਸਟਾਫ ਦੇ ਸਹਾਰੇ ਚੱਲ ਰਹੇ ਆ, ਉਹਨਾਂ ਸਕੂਲਾਂ ਦੇ ਵਿੱਚ ਜਾ ਕੇ ਕਹਿ ਰਹੇ ਕਿ ਅਸੀਂ ਜੇ ਕਿਤੇ ਗੇਟ ਦੀ ਮੁਰੰਮਤ ਕਰਾਈ ਆ, ਉਹ ਵੀ ਅਸੀਂ ਉਦਘਾਟਨ ਕਰਤਾ ਕਿਸੇ ਸਕੂਲ ਦਾ, ਸਕੂਲ ਦੇ ਵਿੱਚ ਗੇਟ ਲਵਾਇਆ, ਟਾਇਲਟ ਬਾਥਰੂਮ ਦੀ ਮੁਰੰਮਤ ਕਰਾਈ ਆ, ਮਾੜਾ ਮੋਟਾ ਕੰਮ ਕਰ ਕਹਿੰਦੇ ਅਸੀਂ ਉਦਘਾਟਨ ਕਰਤਾ ਇਸ ਸਕੂਲ ਦਾ। ਜਿੱਥੇ ਨੇ ਦਸ ਹਜ਼ਾਰ ਕਿਸੇ ਇੱਕ ਸੰਸਥਾ ਨੂੰ ਦਿੱਤਾ ਗਾ, ਡੇਢ ਡੇਢ ਲੱਖ ਰੁਪਏ ਉਹ ਸੰਸਥਾ ਦੇ ਉਹਨਾਂ ਨੇ ਖਰਚ ਕਰਵਾਇਆ, ਕਿਉਂਕਿ ਲਿਸਟ ਬਣਾ ਕੇ ਦਿੱਤੀ ਕਿ ਤੁਸੀਂ ਆਹ ਸਾਡੇ ਮੰਤਰੀਆਂ ਨੂੰ ਖਾਣਾ ਖਵਾਉਣਾ, ਉਹਨਾਂ ਨੇ ਸੋਫੇ ਪ੍ਰੋਵਾਈਡ ਕਰਾਉਣੇ ਆ, ਸਾਡਾ ਗੇਟ ਤੇ ਰਿਬਨ ਕੱਟ ਕੇ ਸਵਾਗਤ ਵੀ ਹੋਣਾ ਚਾਹੀਦਾ ਆ। ਇਸ ਤਰ੍ਹਾਂ ਦੀ ਸ਼ੋਸ਼ੇਬਾਜ਼ੀ ਉਹਨਾਂ ਨੇ ਕੀਤੀ ਆ। ਤੇ ਜਿਸ ਤਰ੍ਹਾਂ ਦਾ ਸਟਾਫ ਨਾਲ ਇਹਨਾਂ ਨੇ ਇਹਦਾ ਰਵੱਈਆ ਸੀਗਾ, ਇਹਨਾਂ ਦਾ ਵਿਧਾਇਕ ਆ ਜਿਹੜਾ ਸਮਾਣਾ ਤੋਂ ਚੇਤਨ ਸਿੰਘ ਜੋੜਾ ਮਾਜਰਾ, ਉਹ ਜਲੀਲ ਕਰਕੇ ਆਇਆ ਸਮਾਣਾ ਦੇ ਸਕੂਲ ਦੇ ਅਧਿਆਪਕਾਂ ਨੂੰ ਤੇ ਪ੍ਰਿੰਸੀਪਲ ਨੂੰ। ਤੁਸੀਂ ਦੇਖੋ, ਇਹ ਸਿੱਖਿਆ ਕ੍ਰਾਂਤੀ ਆ? ਜੇ ਅਧਿਆਪਕ ਸਮਾਜ ਦਾ ਨਿਰਮਾਤਾ ਹੈ, ਇਹਨਾਂ ਦੇ ਲੀਡਰ ਜਾ ਕੇ ਇਹਨਾਂ ਨੂੰ ਬੇਇੱਜ਼ਤ ਕਰ ਰਹੇ, ਜਲੀਲ ਕਰ ਰਹੇ ਆ। ਉਹਨਾਂ ਨੇ ਸਾਰਾ ਪ੍ਰੋਗਰਾਮ ਹੈ ਜਿਹੜਾ ਹੈਗਾ ਆਪਦੇ ਸਿਰ ਤੇ ਆਰਗੇਨਾਈਜ਼ ਕੀਤਾ, ਸਕੂਲਾਂ ਦੇ ਜਾ ਕੇ ਵੀ ਚਾਦਰ ਝਾੜ ਦੇ ਕੇ ਅਸੀਂ ਆਹ ਕੁਛ ਕਰਤਾ ਹੈਗਾ। ਕਿੱਥੇ ਸਿੱਖਿਆ ਕ੍ਰਾਂਤੀ ਹੈਗੀ ਆ? ਸਕੂਲਾਂ ਦੇ ਵਿੱਚ ਕੀ ਹਾਲਤ ਆ ਕਿ ਲਗਭਗ ਦਸ ਸਾਲਾਂ ਦੇ ਵਿੱਚ ਪੰਦਰਾਂ ਸੌ ਤੀਹ ਸਕੂਲ ਪੰਜਾਬ ਦੇ ਵਿੱਚ ਬੰਦ ਹੋ ਗਏ। ਕਹਿਣ ਨੂੰ ਪੰਜਾਬ ਦਾ ਏਰੀਆ ਜਿਹੜਾ ਡਿਵੈਲਪ ਏਰੀਆ ਮੰਨਿਆ ਜਾਂਦਾ ਗਾ, ਜਿਸ ਵੇਲੇ ਵਾਕਈ ਸਿੱਖਿਆ ਕ੍ਰਾਂਤੀ ਹੁੰਦੀ, ਪਰ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਜਿਹੜੀ ਉਹ ਠੱਲ ਪਾਉਂਦੀ ਉਹਨਾਂ ਸਿੱਖਿਆ ਸੰਸਥਾਵਾਂ ਦੇ ਵਿੱਚ ਜਿਹੜਾ ਬੰਦ ਹੋਣ ਦੇ ਕਿਨਾਰੇ ਪਈਆਂ ਜਿਹੜੀਆਂ, ਜਾਂ ਸਹੂਲਤਾਂ ਦਿੰਦੀ ਉਹਨਾਂ ਸਿੱਖਿਆ ਸੰਸਥਾਵਾਂ ਨੂੰ, ਨਵੀਆਂ ਮੁਰੰਮਤਾਂ ਕਰਦੀ, ਨਵੇਂ ਗੇਟ, ਸੌਰੀ, ਨਵੀਆਂ ਬਿਲਡਿੰਗਾਂ, ਨਵੀਆਂ ਭਰਤੀਆਂ ਕਰਦੀ, ਫੇਰ ਮੰਨਦੇ ਕਿ ਇੱਥੇ ਸਿੱਖਿਆ ਕ੍ਰਾਂਤੀ ਹੋ ਰਹੀ ਹੈ। ਤੇ ਜਿਹੜੇ ਕੁਛ ਅਧਿਆਪਕ, ਜਿਹੜੀਆਂ ਜਥੇਬੰਦੀਆਂ ਜਾਂ ਵਿਦਿਆਰਥੀ ਇਸ ਨੀਤੀ ਦੇ ਖਿਲਾਫ ਬੋਲਦੇ, ਉਹਨਾਂ ਨੂੰ ਕਹਿੰਦੇ ਸਿਆਸਤ ਕਰਦੇ ਆ। ਹਾਂਜੀ।
ਅਹ, ਅਹ, ਸੁਖਪ੍ਰੀਤ ਜੀ, ਤੁਸੀਂ ਜਦੋਂ ਆਏ ਹੋ, ਤੁਸੀਂ ਕਿਹਾ ਵੀ ਅਸੀਂ ਜਿਹੜਾ ਸ਼ਾਂਤੀਪੂਰਵਕ ਧਰਨਾ ਜਾਂ ਮੁਜ਼ਾਹਰਾ ਕਰਾਂਗੇ ਜਾਂ ਧਰਨਾ ਲਾਵਾਂਗੇ ਗੱਲਬਾਤ ਨੂੰ ਲੈ ਕੇ, ਅਹ, ਪਰ ਪ੍ਰਸ਼ਾਸਨ ਵੱਲੋਂ ਵੀ ਰੋਕਿਆ ਗਿਆ ਤੁਹਾਨੂੰ, ਇਸ ਬਾਰੇ ਕੀ ਕਹੋਗੇ?
ਦੇਖੋ, ਸਾਡਾ ਅਸੀਂ ਪਹਿਲਾਂ ਅਖਬਾਰਾਂ ਦੇ ਵਿੱਚ ਵੀ ਖਬਰਾਂ ਦਿੱਤੀਆਂ, ਅਸੀਂ ਸੋਸ਼ਲ ਮੀਡੀਆ ਤੇ ਵੀ ਪਾਉਂਦੇ ਰਹੇ ਕਿ ਸਾਡਾ ਸ਼ਾਂਤਮਈ ਪ੍ਰਦਰਸ਼ਨ ਆ, ਸਾਡੀਆਂ ਮੰਗਾਂ ਨੇ ਵਿਦਿਆਰਥੀਆਂ ਦੀਆਂ, ਤੇ ਵੱਖ-ਵੱਖ ਵਿਦਿਆਰਥੀ ਜਿਹੜੇ ਕਾਲਜਾਂ ਦੇ ਇਕੱਠੇ ਹੋ ਕੇ ਅਸੀਂ ਐਮਐਲਏ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆਏ ਹੁੰਦੇ। ਇੱਥੇ ਅਸੀਂ ਵਿਦਿਆਰਥੀ ਲੈ ਕੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਪਰ ਅਸਲ ਵਿੱਚ ਜਿਹੜੀ ਸਿਆਸਤ ਆ ਪੰਜਾਬ ਦੀ, ਪਹਿਲਾਂ ਵੀ ਅਸੀਂ ਗੱਲ ਕਰਦੇ ਆ ਰਹੇ ਕਿ ਪੰਜਾਬ ਦੇ ਵਿੱਚ ਇੱਕ ਆ ਪੁਲਿਸ ਸਟੇਟ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੇ ਵੀ ਲੋਕਾਂ ਦੇ ਧਰਨੇ ਪ੍ਰਦਰਸ਼ਨ ਹੁੰਦੇ ਆ, ਸਰਕਾਰ ਹਰ ਇੱਕ ਤਰ੍ਹਾਂ ਦੀ ਵਿਰੋਧੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਆ, ਉਹ ਭਲਾ ਪੁਲਿਸ ਦੇ ਰਾਹੀਂ ਹੋਵੇ, ਭਾਵੇਂ ਜਿਹੜੇ ਫੌਜ ਦੇ ਰਾਹੀਂ ਹੋਵੇ। ਇਹਨਾਂ ਨੂੰ ਪਹਿਲਾਂ ਲੱਗੇ ਕਿ ਪੁਲਿਸ ਦੇ ਰਾਹੀਂ ਕੰਟਰੋਲ ਨਹੀਂ ਹੁੰਦਾ, ਤੇ ਕੇਂਦਰ ਦੀ ਬੀਜੇਪੀ ਸਰਕਾਰ ਨੇ ਇੰਡੀਆ ਦੇ ਵਿੱਚ ਇੰਟਰਫੇਰੈਂਸ ਕਰਦੇ ਹੋਏ ਸਾਰੀਆਂ ਸਟੇਟਾਂ ਦੇ ਵਿੱਚ ਪੰਜਾਹ ਕਿਲੋਮੀਟਰ ਦਾ ਘੇਰਾ ਪੰਜਾਬ ਦੇ ਵਿੱਚ ਵਾਧਾ ਕੀਤਾ। ਪੰਜਾਬ ਦੇ ਅੱਧੇ ਅੱਧੇ ਤੋਂ ਵੱਧ ਏਰੀਏ ਨੂੰ ਉਹਨਾਂ ਨੇ ਬੀਐਸਐਫ ਦੇ ਹਵਾਲੇ ਕੀਤਾ। ਤੇ ਹੁਣ ਵੀ ਜਿਹੜੇ ਲੋਕ ਪੰਜਾਬ ਦੀਆਂ ਨੀ- ਪੰਜਾਬ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਹੈ, ਉਹ ਅੱਗੇ ਰੋਸ ਦੇ ਦਰਜ ਕਰਾਉਣ ਆਉਂਦੇ ਤੇ ਉਹਨਾਂ ਨੇ ਇਸ ਤਰ੍ਹਾਂ ਹੀ ਉਹ ਉਹ ਜਿਵੇਂ ਤੁਸੀਂ ਵੇਖੋ, ਤੁਸੀਂ ਪਿਛਲੇ ਦਿਨ ਵੀ ਕਵਰ ਵੀ ਕੀਤਾ, ਕਿਹੜੇ ਲੋਕ ਬੈਠੇ ਹੋਏ ਝੁੱਗੀਆਂ ਝੋਪੜੀਆਂ ਇੱਥੇ ਬਣਾ ਕੇ, ਲੋਕ ਆਪਣੀ ਮਿਹਨਤ ਕਰਦੇ, ਕਿਰਤ ਕਰਦੇ ਆ, ਉਹਨੂੰ ਪੁਲਿਸ ਦੇ ਜ਼ੋਰ ਤੇ ਇੱਥੇ ਉਠਾਇਆ ਗਿਆ। ਜਦ ਕਿ ਉਹ ਵੱਡੇ ਲੋਕ ਅੱਗੇ ਜਿਵੇਂ ਦੇਵ ਹੈਮਨ ਮਰ ਗਏ, ਉਹਨਾਂ ਦੀ ਗੱਲ ਤੱਕ ਨਹੀਂ ਕੀਤੀ ਗਈ ਉਹ ਬੰਦੇ ਦੇ ਕਹਿਣ ਤੇ ਕਿ ਉਹ ਵੀ ਗੈਰ ਸਰਕਾਰੀ ਜਗ੍ਹਾ ਤੇ ਆ। ਅਸੀਂ ਇੱਥੇ ਸਾਡਾ ਵਿਧਾਇਕ ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ, ਅਸ- ਅਸੀਂ ਲੋਕਾਂ ਨੂੰ ਚੁਣ ਕੇ ਬਣਾਇਆ ਨਾ, ਤੇ ਅਸੀਂ ਆਪਣੀ ਮੰਗ ਵੀ ਦਰਜ ਕਰਾ ਸਕਦੇ ਹਾਂ। ਜਦੋਂ ਚੋਣਾਂ ਦੇ ਵਿੱਚ ਵੋਟਾਂ ਲੈਣੀਆਂ ਹੁੰਦੀਆਂ ਲੋਕਾਂ ਤੋਂ, ਉਦੋਂ ਉਹਨਾਂ ਨੂੰ ਲੋਕ ਤੇ ਵਿਦਿਆਰਥੀ ਆਪਦੇ ਲੱਗਦੇ ਆ, ਠੀਕ ਹੈ। ਜਦੋਂ ਅਸੀਂ ਉਹਨਾਂ ਕੋਲ ਵਿਰੋਧ ਦਰਜ ਕਰਨਾ, ਉਦੋਂ ਪੁਲਿਸ ਨੂੰ ਮੂਹਰੇ ਕਰ ਦਿੰਦੇ ਆ। ਅਸਲ ਦੇ ਵਿੱਚ ਪੁਲਿਸ ਨੇ ਇਹ ਸੰਦ ਆ ਕਿ ਸਾਨੂੰ ਕੋਈ ਜਿਹੜਾ ਹੈਗਾ ਖਤਰਾ ਨਾ ਪਹੁੰਚੇ, ਸਾਡੇ ਕੋਲ ਕਿਸੇ ਉਹਨਾਂ ਕੋਲ ਵਿਰੋਧ ਦਰਜ ਨਾ ਹੋਵੇ, ਕਿਉਂਕਿ ਉਹਨਾਂ ਕੋਲ ਲੋਕਾਂ ਦੇ ਸਵਾਲਾਂ ਦਾ ਕੋਈ ਜਵਾਬ ਨਹੀਂ ਗਾ। ਲੋਕ ਜਦੋਂ ਆਪਣੇ ਉਹਨਾਂ ਕੋਲ ਵਿਦਿਆਰਥੀ ਅੱਗੇ ਸਵਾਲਾਂ ਦੇ ਜਵਾਬ ਲੈਣ ਆਉਂਦੇ ਆ, ਉਦੋਂ ਪੁਲਿਸ ਤੇ ਫੌਜ ਨੂੰ ਮੂਹਰੇ ਕਰ ਦਿੰਦੇ ਆ। ਇਹ ਲੋਕਾਂ ਦੇ ਮਸਲੇ ਹੱਲ ਕਰਨੇ ਮੂਡ ਦੇ ਵਿੱਚ ਬਿਲਕੁਲ ਨਹੀਂ ਹੈਗੇ। ਸ਼ੁਰੂ ਕੀਤਾ।
ਆਖਰੀ ਸਵਾਲ ਹੈ ਜੀ, ਜੇਕਰ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਇਸ ਤੋਂ ਬਾਅਦ ਤੁਸੀਂ ਅਗਲਾ ਐਕਸ਼ਨ ਕੀ ਕਰੋਗੇ?
ਅਸੀਂ ਦੇਖੋ ਦੋ ਹਜ਼ਾਰ ਵੀਹ ਤੋਂ ਲੱਗੇ ਹੋਏ ਆ, ਜਦੋਂ ਦੇ ਪਹਿਲਾਂ ਦੇ ਲੱਗੇ ਕਿ ਸਰਕਾਰ ਜਿਹੜੀਆਂ ਨਿੱਜੀਕਰਨ ਦੀਆਂ, ਕੇਂਦਰੀਕਰਨ ਦੀਆਂ ਤੇ ਸੰਸਾਰੀਕਰਨ ਦੀਆਂ ਜਿਹੜੀਆਂ ਨੀਤੀਆਂ ਲੈ ਕੇ ਆਈ ਆ, ਉਹਦੇ ਖਿਲਾਫ ਪੰਜਾਬ ਸਟੂਡੈਂਟ ਯੂਨੀਅਨ ਬਹੁਤ ਲੰਮੇ ਸਮੇਂ ਤੋਂ ਲੜ ਰਹੀ ਹੈ ਔਰ ਇਹਨਾਂ ਨੇ ਅਮਲੀ ਰੂਪ ਦੇ ਵਿੱਚ ਫਿਰ ਦੋ ਹਜ਼ਾਰ ਵੀਹ ਦੇ ਵਿੱਚ ਸਿੱਖਿਆ ਨੀਤੀ ਲੈ ਆਂਦੀ ਹੈ। ਤੇ ਅਸੀਂ ਜਦੋਂ ਤੱਕ ਸਾਡੀਆਂ ਲੋਕਲ ਮੰਗਾਂ ਦੀ ਤੇ ਜਿਹੜੀ ਸਿੱਖਿਆ ਨੀਤੀ ਵੀ ਜਦੋਂ ਤੱਕ ਰੱਦ ਨਹੀਂ ਹੁੰਦੀ, ਅਸੀਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਵਿਦਿਆਰਥੀਆਂ ਦੀ ਜਿਹੜੀ ਉਹ ਲਾਮਬੰਦੀ ਉਹ ਕਰਦੇ ਰਹਾਂਗੇ। ਸਾਡੀਆਂ ਲੋਕਲ ਮੰਗਾਂ ਨੂੰ ਜਿਹੜਾ ਉਹ ਮਨਵਾਉਣ ਦੇ ਲਈ ਅਸੀਂ ਲੋਕਲ ਸੰਘਰਸ਼ ਦਾ ਉਹ ਜਿਹੜਾ ਅੱਗੇ ਜਿਹੜਾ ਬਣਾਵਾਂਗੇ ਉਹਦੀ ਪਲੈਨਿੰਗ।
ਧੰਨਵਾਦ, thank you.